ਕੰਮ ਇਹੀ ਹੈ। ਸਾਈਡ ਤੇ ਭਾਈ, ਸਾਈਡ ਤੇ। ਸਾਈਡ ਆਪਣਾ ਸਾਡਾ ਕੰਮ ਇਹੀ ਆ, ਅਸੀਂ ਹੋਏ ਨਾ ਨਾਲ ਨਾਲ ਸਾਈਡ ਹੋਏ ਨਾ। ਰਸਤਾ ਦੇ ਦਿਓ ਯਾਰ।
ਬੀਜੇਪੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ, ਬੀਜੇਪੀ ਵਾਪਸ ਜਾਓ।
ਧਿਆਨ ਨਾਲ, ਧਿਆਨ ਨਾਲ। ਉਹਨਾਂ ਨੂੰ ਬਾਹਰ ਆਉਣ ਦੋ ਯਾਰ।
ਵੀਰ ਆ ਮੇਰੇ, ਕੋਈ ਗੱਲ ਨਹੀਂ ਵੀਰ ਜੀ, ਆਰਾਮ ਨਾਲ। ਸਤਿ ਸ਼੍ਰੀ ਅਕਾਲ।
ਡਿਪਟੀ ਸਾਹਿਬ ਮਾੜੇ
ਤੁਹਾਡੇ ਨਾਲ ਖੜੀ ਹਾਂ ਮੈਂ।
ਤੁਹਾਡਾ ਆਉਣ ਤੇ ਸਵਾਗਤ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਹ ਤੁਹਾਡਾ ਲੋਕਤਾਂਤਰਿਕ ਹੱਕ ਆ।
ਬਿਲਕੁਲ।
ਤੁਸੀਂ ਪ੍ਰਚਾਰ ਕਰਨਾ, ਠੀਕ ਆ? ਤੇ ਅਸੀਂ ਪੀੜਤ ਆ ਤੇ ਸਾਡਾ ਵੀ ਲੋਕਤਾਂਤਰਿਕ ਹੱਕ ਆ ਕਿ ਆਪ ਜੀ ਨੂੰ ਪੁੱਛਣਾ।
ਮੈਂ ਤੁਹਾਡਾ ਦਰਦ ਸਮਝਦੀ ਮੈਂ ਸਮਝਦੀ।
ਕਿ ਸਾਡੇ ਸਾਡੇ ਦੋ ਚਾਰ ਸਵਾਲ ਨੇ।
ਇੱਕ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਸਾਰਾ ਦਰਦ।
ਮੈਂ ਸਤਿਕਾਰ ਕਰਦਾ ਜੀ। ਅਸੀਂ ਉਹ ਲੋਕ ਨਹੀਂ ਹੈਗੇ ਕਿ ਜਾਬਤੇ ਤੋਂ ਬਾਹਰ ਹੋ ਕੇ ਆਪ ਜੀ ਨੂੰ ਧੱਕੇ ਮਾਰਨੇ ਜਾਂ ਗੱਡੀਆਂ ਤੋੜਨੀਆਂ, ਉਹ ਨਹੀਂ ਹੈ।
ਨਹੀਂ, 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 ਬਿਲਕੁਲ ਨਹੀਂ, ਬਿਲਕੁਲ ਨਹੀਂ।
ਸਾਡੇ ਸਵਾਲ ਨੇ।
ਬਿਲਕੁਲ, ਦੱਸੋ।
ਵਾਹ, ਵਾਰੀ ਵਾਰੀ।
ਵਾਰੀ ਵਾਰੀ।
ਸ਼ਾਂਤੀ।
ਅੱਛਾ ਮੈਡਮ, ਇੱਕ ਚੀਜ਼ ਇੱਕ ਚੀਜ਼ ਮੈਡਮ, ਇੱਕ ਚੀਜ਼ ਆ, ਅਸੀਂ ਤੁਹਾਨੂੰ ਇਹ ਪਹਿਲਾ ਸਵਾਲ ਪੁੱਛਦੇ ਆ ਵੀ ਤੁਸੀਂ ਇੱਕ ਹੁਣੇ ਸ਼ਬਦ ਬੋਲਿਆ ਬੜਾ ਵਧੀਆ ਕਿ ਮੈਂ ਮਾਂ ਹੋਣ ਦੇ ਨਾਤੇ ਆਈ ਹਾਂ, ਠੀਕ ਹੈ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਹਾਂਜੀ। ਬਿਲਕੁਲ।
ਜਿਹੜਾ ਸਾਡਾ ਸ਼ੁਭ ਕਰਨ ਮਾਰਿਆ, ਉਹ ਮਾਂ ਦਾ ਪੁੱਤ ਸੀ ਕਿ ਨਹੀਂ?
ਬਿਲਕੁਲ।
ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਬਿਲਕੁਲ ਜੀ।
ਜੇ ਉਹ ਮਾਂ ਦਾ ਪੁੱਤ ਸੀ ਤੇ ਉਹਦੀ ਐਫ ਆਈ ਆਰ ਵੀ ਦਰਜ ਨਹੀਂ ਹੋਈ, ਤੁਹਾਡੀ ਸਰਕਾਰ ਨੇ ਮਾਰਿਆ, ਕਿਉਂ ਮਾਰਿਆ? ਸਾਨੂੰ ਇਹ ਗੱਲ ਦਾ ਜਵਾਬ ਦਿਓ।
ਦੇਖੋ, ਮੈਂ ਜਵਾਬ ਤੁਹਾਨੂੰ ਇਹ ਦਊਂਗੀ, ਉਹ ਵੀ ਬੇਟਾ ਆ, ਉਹ ਵੀ ਇੱਕ ਮਾਂ ਆ, ਪਰ ਮੈਂ ਨਵੀਂ ਆ।
ਨਹੀਂ, ਇਹ ਨਹੀਂ ਗੱਲ, ਨਵੀਂ ਵਾਲੀ ਗੱਲ ਨਹੀਂ ਮੈਡਮ, ਉਹ ਗੋਲ ਮੋਲ ਨਹੀਂ, ਸਿੱਧਾ ਜਵਾਬ ਦਿਓ।
ਗੋਲ- ਗੋਲ ਮੈਂ ਤੁਹਾਡੇ-
ਅਸੀਂ ਇਹ ਗੱਲ ਨਹੀਂ ਕਰਨੀ। ਨਾ ਨਾ ਨਾ, ਇਹ ਮੈਡਮ, ਇਹ ਜਵਾਬ ਨਹੀਂ। ਤੁਹਾਡਾ ਘਰ ਵਾਲਾ ਸੋਮ ਪ੍ਰਕਾਸ਼ ਜੀ ਆ, ਉਹ ਵਿੱਚ ਬਹਿ ਕੇ ਸੰਸਦ ਦੇ ਉਹਨਾਂ ਨੇ ਜਿਹੜੇ ਆ ਮਤਲਬ ਉਹ ਮਾਰਿਆ ਗਿਆ, ਸਾਡਾ ਸ਼ਹੀਦ ਹੋਇਆ ਸਿੰਘ, ਉਹਦੀ ਕਾਰਵਾਈ ਕਿੱਥੇ ਲਿਆ ਬਿਆਨ?
ਉਹਨਾਂ ਨੇ ਦੇਖੋ, ਉਹਨਾਂ ਨੇ ਹਰ ਹਾਲਾਤ ਵਿੱਚ ਤੁਹਾਡਾ ਸਾਥ ਦਿੱਤਾ, ਸੋਮ ਪ੍ਰਕਾਸ਼।
ਮੈਨੂੰ ਮੈਨੂੰ ਦੱਸੋ ਨਾ ਕਿੱਥੇ। ਨਹੀਂ, ਕਿਹੜਾ ਬਿਆਨ ਦਿੱਤਾ ਮੈਨੂੰ ਦੱਸੋ ਕਿਹੜਾ, ਇੱਕ ਇੱਕ ਬਿਆਨ ਦੱਸ ਦਿਓ।
ਕਿਸਾਨੀ ਮੁੱਦੇ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ।
ਉਹਨਾਂ ਨੇ ਤੁਹਾਡਾ ਹਰ ਹਾਲਾਤ 'ਚ ਜਿਹੜਾ ਸਾਥ ਦਿੱਤਾ।
ਸਾਥ ਦਿੱਤਾ, ਸਾਥ ਦਿੱਤਾ ਬੇਟੇ। ਜਦੋਂ ਦਿੱਲੀ ਬੈਠੇ ਸੀ, ਸਾਰਿਆਂ 'ਚ ਸਾਥ ਦਿੱਤਾ ਉਹਨਾਂ ਨੇ।
ਜਿੰਨੀਆਂ ਉੱਥੇ ਮੀਟਿੰਗਾਂ ਹੁੰਦੀਆਂ ਰਹੀਆਂ ਨਾ, ਵੇਖੋ, ਜਿੰਨੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਇੱਕ ਵਾਰੀ ਨਹੀਂ ਵਿੱਚ ਕਦੀ ਬੋਲੇ।
ਕਿਸੇ ਮੀਟਿੰਗ ਦੀ ਦੱਸ ਦਿਓ, ਤੁਸੀਂ ਦੱਸ ਦਿਓ ਵੀ ਇੰਨੀ ਵਾਰੀ ਨਹੀਂ ਬੋਲੇ।
ਨਹੀਂ, ਬਿਲਕੁਲ।
ਇੱਕ ਇੱਕ ਕਰਕੇ ਸਵਾਲ।
ਦੇਖੋ, ਉਹਨਾਂ ਨੇ ਬੈਠ ਕੇ
ਇੱਕ ਵਾਰੀ ਨਹੀਂ ਕਦੀ ਨਹੀਂ ਕਿਹਾ ਵੀ ਕਿਸਾਨਾਂ ਦੀ ਮਦਦ ਕਰੋ, ਕਦੀ ਨਹੀਂ ਕਿਹਾ।
ਸਾਰਿਆਂ ਨਾਲ ਕੀਤੀ। ਜਦੋਂ ਬੋਲਣਾ ਹੁੰਦਾ ਉਦੋਂ ਉੱਪਰਲੀ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੁੰਦਾ, ਕਿਉਂਕਿ ਇਹ ਹੁੰਦਾ ਆ, ਸਿਸਟਮ ਹੁੰਦਾ ਆ।
ਸਾਨੂੰ ਦਿੱਲੀ ਜਾਣ ਤੋਂ ਸਾਨੂੰ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ?
ਬਿਲਕੁਲ।
ਅਸੀਂ ਅੱਤਵਾਦੀ ਹਾਂ?
ਨਹੀਂ, ਬਿਲਕੁਲ ਨਹੀਂ।
ਤੇ ਜੇ ਭਰਾਵਾਂ ਤੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਡੰਡੇ ਮਾਰੇ ਜਾਂਦੇ, ਫਿਰ ਉਹ ਬਾਰਡਰ ਕਿਉਂ ਬਣਾਏ ਆਪਣੇ?
ਇਹ ਭੈਣ ਜ਼ਰੂਰ ਇਹ ਭੈਣ ਤੁਹਾਡੇ ਨਾਲ ਜ਼ਰੂਰ ਖੜੀ ਹੋਊਗੀ।
ਪਹਿਲਾਂ ਹਲੇ
ਬਸ। ਹਲੇ ਆਈ ਆ। ਨਹੀਂ ਨਹੀਂ, ਇੱਕ ਮਿੰਟ, ਇੱਕ
ਮੈਡਮ, ਇਹਨਾਂ ਨੂੰ ਪੁੱਛਣ ਦਿਓ। ਮੈਡਮ, ਸਾਨੂੰ ਸਵਾਲ ਇਹਨਾਂ ਨੂੰ ਪੁੱਛਣ ਦਿਓ, ਅਸੀਂ ਇਹਨਾਂ ਨੂੰ ਪੁੱਛਣੇ ਆ।
ਮੈਂ ਤੁਹਾਨੂੰ ਇਹ ਕਿਹਾ, ਵਾਹਿਗੁਰੂ ਅੱਗੇ ਅਰਦਾਸ ਕਰੋ, ਇਹ ਭੈਣ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜੀ ਮਿਲੂਗੀ।
ਕੋਈ ਵਿਸ਼ਵਾਸ ਨਹੀਂ ਜੀ।
ਭੈਣ ਜੀ,
ਕੋਈ ਵਿਸ਼ਵਾਸ ਨਹੀਂ, ਬਿਲਕੁਲ ਨਹੀਂ। ਇੰਨਾ ਵੀ ਭਾਜਪਾ ਦੇ ਇੰਨਾ ਵਿਸ਼ਵਾਸ ਨਹੀਂ।
ਇੱਕ ਮਿੰਟ, ਸਾਡੀ ਗੱਲ ਦਾ ਜਵਾਬ ਦਿਓ। ਇੱਕ ਮਿੰਟ ਜੀ।
ਹਾਂਜੀ।
ਆਪਾਂ ਦੇਸ਼ ਡੈਮੋਕ੍ਰੇਸੀ ਆ ਜੀ।
ਬਿਲਕੁਲ।
ਸੰਵਿਧਾਨ ਦੇ ਮੁਤਾਬਕ ਚੱਲ ਰਿਹਾ ਵਾ।
ਬਿਲਕੁਲ, ਬਿਲਕੁਲ।
ਫਿਰ ਸਾਨੂੰ ਰਾਹ ਕਿਉਂ ਰੋਕਿਆ? ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਉੱਥੇ ਕਿੱਲ ਕਿਉਂ ਕੱਢੇ? ਕੀ ਗੱਲ, ਅਸੀਂ ਪਾਕਿਸਤਾਨੀ, ਅਸੀਂ ਅੱਤਵਾਦੀ, ਵੱਖਵਾਦੀ ਆ? ਜਵਾਬ ਦਿਓ, ਕਿੱਥੇ ਆ ਡੈਮੋਕ੍ਰੇਸੀ? ਡੈਮੋਕ੍ਰੇਸੀ
ਬਿਲਕੁਲ ਨਹੀਂ, ਉਹਨਾਂ ਨੇ ਉਹਨਾਂ ਕੋਈ ਜਵਾਬ ਦਿੱਤਾ ਹੀ ਕੋਈ ਨਹੀਂ ਗਿਆ, ਕਿਉਂਕਿ ਇਹਨਾਂ ਕੋਲ ਜਵਾਬ ਹੈ ਹੀ ਕੋਈ ਨਹੀਂ। ਧਰਮ ਪਤਨੀ ਦੀ ਛੱਡੋ ਗੱਲ, ਜਿਹੜੇ ਇਹ ਸੋ ਸੋਮ ਪ੍ਰਕਾਸ਼ ਜੀ ਆ, ਮੈਂ ਤੇ ਇਹਨਾਂ ਨਾਲ ਵੀ ਗਿਆਰਾਂ ਮੀਟਿੰਗਾਂ ਬਿਠਾ ਰਿਹਾ, ਇੱਕ ਵਾਰੀ ਕਦੀ ਇਹਨਾਂ ਨੇ ਲਫ਼ਜ਼ ਨਹੀਂ ਉੱਥੇ ਕਿਸਾਨਾਂ ਦੇ ਹੱਕ 'ਚ ਬੋਲਿਆ। ਆ ਸਿਰਫ ਬਹਿ ਕੇ ਤੇ ਚੱਲ ਜਾਂਦੇ ਹੁੰਦੇ ਸੀ। ਕੋਈ ਇਹਨਾਂ ਕੋਲ ਜਵਾਬ ਨਹੀਂਗਾ, ਸਿਰਫ ਝੂਠੇ ਪਲੰਦੇ ਆ। ਜੋ ਪਿੱਛੇ ਸਰਕਾਰ ਨੇ ਦਸ ਸਾਲ ਝੂਠ ਬੋਲਿਆ ਲੋਕਾਂ ਨੂੰ, ਉਹਦੇ ਸਿਰ ਤੇ ਉਹਨਾਂ ਰਾਜ ਕਰ ਲਿਆ। ਬੜਾ ਕੁਝ ਝੂਠ ਬੋਲਿਆ ਇਹਨਾਂ ਨੇ। ਕਿਸਾਨਾਂ ਨੂੰ ਵੱਡੇ ਵੱਡੇ ਲੋਲੀਪੌਪ ਦਿੱਤੇ ਵੀ ਤੁਹਾਡੇ ਕਰਜ਼ੇ ਵੀ ਮਾਫ, ਤੁਹਾਨੂੰ ਸਵਾਮੀਨਾਥਨ ਦੀ ਰਿਪੋਰਟ, ਤੁਹਾਡੀ ਆਮਦਨ ਡਬਲ, ਤੁਹਾਨੂੰ ਕਰ ਸਾਰਾ ਦੋ ਕਰੋੜ ਨੌਕਰੀਆਂ, ਪੰਦਰਾਂ ਪੰਦਰਾਂ ਲੱਖ ਰੁਪਈਆ। ਬਹੁਤ ਝੂਠ ਬੋਲਿਆ ਇਹਨਾਂ ਨੇ। ਉਹ ਸਾਰੀਆਂ ਝੂਠ ਦੇ ਪਲੰਦੇ, ਇੱਥੇ ਕੋਈ ਵੀ ਇੱਕ ਜਵਾਬ ਨਹੀਂ ਆਇਆ। ਪੰਦਰਾਂ ਵੀਹ ਮਿੰਟ ਖਲੋ ਕੇ ਉਹਨਾਂ ਹੱਥ ਜੋੜ ਕੇ ਆਪਣੀ ਜਾਨ ਛਡਾਈ ਹੈ।
India Crime News, जुल्म के खिलाफ जंग। आप देख रहे हैं India Crime News.